ਸਸ਼ੀ ਕਾਜੀ ਤੁਸੀਂ ਦੇਖ ਰਹੇ ਹੋ ਲੋਕ ਹਿੱਤ ਪੰਜਾਬ ਅਤੇ ਗੱਲ ਕਰਾਂਗੇ ਅਸੀਂ ਜੋ ਲੁਧਿਆਣਾ ਦੇ ਵਿੱਚ ਮਾਮਲਾ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਇੱਕ ਬੰਮ ਨੂਮਾ ਚੀਜ਼ ਮਿਲੀ ਸੀ ਇਸ ਮਾਮਲੇ ਦੇ ਵਿੱਚ ਹੋਸ਼ ਉਡਾਉ ਖੁਲਾਸਾ ਸਾਹਮਣੇ ਆਇਆ ਵਸਤੀ ਯੋਧੇਵਾਲ ਦੇ ਵਿੱਚ ਬੈਗ ਸਟੋਰ ਨਾਮੀ ਦੁਕਾਨ ਦੇ ਵਿੱਚ ਪਲਾਸਟਿਕ ਚੱਲਟਿਆ ਕਾਰਡਬੋਰਡ ਬਾਕਸ ਅਸਲ ਦੇ ਵਿੱਚ ਆਈਈਡੀਸੀ ਇਹ ਆਈਡੀ ਦੁਕਾਨ ਉਡਾਉਣ ਦੀ ਦੁਕਾਨ ਮਾਲਕ ਦੇ ਪਤੀ ਜੀ ਨੇ ਕਿਅਰ ਕੀਤੀ ਸੀ ਪੈਸੇ ਦੇ ਲੈਣ ਦੇਣ ਦੇ ਵਿਵਾਦ ਤੋਂ ਬਾਅਦ ਭਤੀਜੇ ਨੇ ਚਾਚੇ ਦੀ ਦੁਕਾਨ ਦੇ ਨੇੜੇ ਬੈਗਾਂ ਦੀ ਆਪਣੀ ਵੱਖਰੀ ਦੁਕਾਨ ਖੋਲੀ ਸੀ ਉਹ ਚਾਚੇ ਦੀ ਦੁਕਾਨ ਨੂੰ ਆਈਈਡੀ ਨਾਲ ਤਬਾਹ ਕਰਕੇ ਬੈ ਕਾਰੋਬਾਰ ਚ ਏਰੀਆ ਚ ਇਕੱਲੇ ਰਾਜ ਕਰਨਾ ਚਾਹੁੰਦਾ ਸੀ ਪਰ ਉਹਦਾ ਇਰਾਦਾ ਸਫਲ ਨਹੀਂ ਹੋਇਆ ਕਿਉਂਕਿ ਦੁਕਾਨਦਾਰ ਨੇ ਸ਼ੱਕ ਹੋਣ ਤੇ ਪੁਲਿਸ ਨੂੰ ਪਲਾਸਟਿਕ ਦੇ ਲਿਫਾਫੇ ਲਿਫਟੇ ਕਾਰਡਬੋਰਡ ਬਾਰੇ ਸੂਚਿਤ ਕੀਤਾ ਇਸ ਤੋਂ ਪਹਿਲਾਂ ਕਿ ਆਈ.ਈ.ਡੀ. ਫਟ ਦੀ ਪੁਲਿਸ ਨੇ ਵੱਡੀ ਅਣਹੋਣੀ ਹੋਣ ਤੋਂ ਬਚਾ ਲਿਆ ਭਤੀਜੇ ਤੇ ਦੁਕਾਨ 'ਚ ਆਈ.ਡੀ. ਰੱਖਣ ਵਾਲੇ ਉਹਦੇ ਦੋਸਤ ਨੂੰ ਪੁਲਿਸ ਨੇ 10 ਘੰਟਿਆਂ ਵਿੱਚ ਗ੍ਰਿਫਤਾਰ ਕਰ ਲਿਆ ਤੇ ਇਹ ਵੱਡੇ ਖੁਲਾਸੇ ਹੋਏ ਨੇ ਆਓ ਸੁਣਦੇ ਹਾਂ 20 ਤਰੀਕ ਨੂੰ ਇੱਕ ਦੁਕਾਨ ਤੇ ਇੱਕ ਬੰਦਾ ਇੱਕ ਪੈਕੇਟ ਰੱਖ ਕੇ ਗਿਆ ਸੀ ਜਦੋਂ ਪੈਕੇਟ ਲੈਣ ਨਹੀਂ ਆਇਆ ਵਾਪਸ 24 ਤਰੀਕ ਨੂੰ ਇਹ ਜਿਹੜਾ ਦੁਕਾਨ ਚਲਾ ਰਿਹਾ ਸੀਗਾ ਦੁਕਾਨ ਜਿਹੜੀ ਸੀਗੀ ਉਹ ਬੈਗਸ ਤੇ ਅਟੈਚੀਆਂ ਦੀ ਦੁਕਾਨ ਸੀਗੀ ਉਹਨੂੰ ਪੈਟਰੋਲ ਦੀ ਬਦਬੂ ਆਈ ਉਹਨੇ ਆਪਣੀ ਜਿਹੜੀ ਸ਼ੌਪ ਕੀਪਰ ਐਸੋਸੀਏਸ਼ਨ ਹੈ ਉਹਨਾਂ ਨੂੰ ਬੁਲਾਇਆ ਕੱਲ ਰਾਤੀ ਗੱਲ ਆਈ ਉਹਨਾਂ ਨੇ ਇਹ ਪੈਕੇਟ ਉਠਾ ਕੇ ਬਾਹਰ ਰੱਖਿਆ ਪੀਸੀਆਰ ਨੂੰ ਬੁਲਾ ਲਿਆ ਸਵੇਰ ਤੋਂ ਇਨਵੈਸਟੀਗੇਸ਼ਨ ਸ਼ੁਰੂ ਹੋਈ ਡੀਸੀਪੀ ਸਿਟੀ ਜੀ ਤੇ ਡੀਸੀਪੀ ਇਨਵੈਸਟੀਗੇਸ਼ਨ ਮੌਕੇ ਤੇ ਗਈ ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ ਜਦ ਪੈਕੇਟ ਨੂੰ ਖੋਲਿਆ ਗਿਆ ਤੇ ਅੰਦਰ ਪੈਟਰੋਲ ਨਾ ਨਾ ਲੀਟਰ ਪੈਟਰੋਲ ਇੱਕ ਆਈਡੀ ਬਣਾਉਣ ਦੀ ਕੋਸ਼ਿਸ਼ ਕੀਤੀ ਹੋਈ ਸੀ ਇਹ ਤੇ ਇੱਕ ਮੋਟਰ ਵੀ ਸੀਗੀ ਖਿਡੌਣੇ ਦੀ ਮੋਟਰ ਟਾਈਮਰ ਪਾਊਡਰ ਇੱਕ ਪਾਊਡਰ ਵੀ ਸੀਗਾ ਜੀ ਤੇ ਬੈਟਰੀ ਮਾ ਮਾਚਸ ਦੀ ਤਿਲੀਆਂ ਇਹ ਸਾਰੀ ਚੀਜ਼ਾਂ ਮਿਲੀਆਂ ਸੀਗੀਆਂ ਕਰਦੇ ਕਰਦੇ ਸਾਰੀ ਟੀਮਸ ਨੂੰ ਵੱਖਰੀ ਵੱਖਰੀ ਰਿਸਪੋਨਸਿਬਿਲਟੀ ਦਿੱਤੀ ਗਈ ਤੇ ਦੋ ਬੰਦੇ ਫੜੇ ਗਏ ਇਹਦੇ ਚ ਕਹਾਣੀ ਇਹ ਨਿਕਲ ਕੇ ਸਾਹਮਣੇ ਆਈ ਕਿ ਤਿੰਨ ਦੁਕਾਨਾਂ ਸੀਗੀਆਂ ਇੱਕ ਮਾਲਕ ਸੀਗਾ ਉਹ ਕਿੰਨੋਂ ਉਹਨੇ ਕਿਰਾਏ ਤੇ ਦਿੱਤੀ ਸੀਗਾ ਜਿਹੜੀ ਜਿਹੜੀ ਸੈਂਟਰ ਚ ਦੁਕਾਨ ਸੀਗੀ ਉਹ ਜਿਹੜਾ ਬੰਦਾ ਹਰਦੋਈ ਦਾ ਰਹਿਣ ਵਾਲਾ ਉਹ ਚਲਾ ਰਿਆ ਸੀ ਉਹਦਾ ਹੀ ਸੱਕਾ ਪਤੀਜਾ ਜਿਹੜਾ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀ ਜਿੰਨੂੰ ਹਿੱਸਾ ਵੀ ਦਿੰਦਾ ਸੀ ਉਹਨੇ ਆਪਣੀ ਵਕਰੀ ਅਟੈਚੀਆਂ ਦੀ ਤੇ ਬਾਅਦ ਤੇ ਦੁਕਾਨ ਕਰ ਲਈ ਸੀਗੀ 50 ਮੀਟਰ ਦੇ ਰੇਡੀਅਸ ਚ ਉਹਨੇ ਤੇ ਉਹਦੇ ਦੋਸਤ ਨੇ ਉਹਦਾ ਦੋਸਤ ਜਿਹੜਾ ਹੈ ਉਹਦਾ ਆਮਰ ਨਾਮ ਹੈ ਸਾਰਨ ਪੁਰਦਾਰਨ ਵਾਲਾ ਕ੍ਰਿਮਨਲ ਰਿਕਾਰਡ ਜਿੰਨ ਦੋਨਾਂ ਦਾ ਹੁਣ ਤੱਕ ਸਾਹਮਣੇ ਨਹੀਂ ਆਇਆ ਲੇਕਿਨ ਉਹ ਆਪ YouTube ਤੋਂ ਪਤਾ ਕਰ ਰਹੇ ਇਹਨਾਂ ਨੇ YouTube ਤੋਂ ਸਿੱਖ ਗਏ ਇਹ ਬਲਾਸਟ ਕਰਨਾ ਸੀਗਾ ਪੰਨ ਜਲਾਨੀ ਸੀਗੀ ਜਿਸ ਕਰਕੇ ਇਹਨਾਂ ਦਾ ਬਿਜ਼ਨਸ ਠੱਪ ਹੋ ਜਾਏ ਤੇ ਇਹਨਾਂ ਦਾ ਬਿਜ਼ਨਸ ਜਿਹੜਾ ਦਾ ਸੇਮ ਬਿਜ਼ਨਸ ਹੈ ਉਹ ਸਾਰੇ ਸ਼ੁਰੂ ਸਰ ਆਈਡੀਆ ਕਿੱਥੋਂ ਆਇਆ ਇਹ ਸੁਵਾਨ ਤੋਂ ਕਿਹੜਾ ਪਾਰ ਨਹੀਂ ਸੀ ਉਹ ਅੱਗੇ ਕੰਮ ਕਰਦੇ ਨਹੀਂ पहला कटे करते जो चाचा सीगा। ही रखा भी सीगा। फिर ने अपनी दुकान कर ली है। आउट सी। दुकान अगर बंद हो जाएगी मेरा भी उको कुछ ट्रेड क्राफ्ट जो ट्रेडक्राफ्ट मैं शेयर बट आ दोनों बंद गिरफ्तार हो गए हैं ਇਨਾਂ ਦੇ ਜਿੱਥੇ ਨਾਨੇ ਇਹ ਆਈਡੀ ਬਣਾਇਆ ਸੀਗਾ ਉੱਥੇ ਵੀ ਜਿਹੜੇ ਆ ਟ੍ਰੇਸਸ ਮੈਨੇ ਤਾਰਾ ਤੋਰਾ ਮਿਲੀਆਂ ਜੀ ਜਿਹੜੇ ਕਪੜੇ ਪਹਿਨ ਪਾ ਕੇ ਗਿਆ ਸੀਗਾ ਜਿਹੜੇ ਵੀ ਕਪੜੇ ਪਾ ਕੇ ਗਿਆ ਉਹ ਵੀ ਬਰਾਮਦ ਹੋ ਗਏ ਆ ਜੀ ਜਿਹੜੀ ਸੀਸੀਟੀਵੀ ਫੁਟੇਜ ਆਈ ਹੈ ਕਿਸ ਹਸਬੈਂਡ ਰੇਸਡ ਵਿਦਨ 12 ਵਾਰਸ ਆਪਣੇ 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 ਘਰ ਤੇ ਇੰਨੇ ਕਿਸੇ ਨੂੰ ਭੇਜਿਆ ਸੀਗਾ ਨਾ ਇੱਕ ਦਸਤਾ ਰਿਆ ਆਮਰ ਜਿਹੜਾ ਹੈ ਦੋਨੋਂ ਪੜੇਗਾ ਇੱਕ ਆਮਰ ਹੈ ਜੀ

देखो पता क्या है करेक्ट ना हो स्टेटमेंट नहीं देनी चाहिए हूँ मैं तो इतना टाइम तो बाहर खडे खड़े हो गया हूँ फैक्चुअली करेक्ट स्टेटमेंट जी है वो तो मुहैया करवा रहे हैं क्रॉस चेक एक बार क्रॉस चेक करके पब्लिक न कोई गलत इन्फॉर्मेशन ये योजना कब से बना रहे थे ये यो, ये योजना कोई पच्चीस तीस दिन से बना रहे थे ਤੁਹਾਨੂੰ ਬਹੁਤ ਧੰਨਵਾਦ ਸਮਾਨ ਇਹਨਾਂ ਨੇ ਦਿੱਤਾ ਹੈ। ਤੋਂ ਉਹਨਾਂ ਦਾ ਵੀ ਪੈਰਫੈਕਟ ਕੀਤਾ ਜਾ ਰਿਹਾ ਹੈ। ਹਾਂ ਉਹ ਉਹ ਵੈਰੀਫਾਈਡ ਹੈ। ਹਾਂ